ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਵਾਹਿਗੁਰੂ ਮਿਹਰ ਕਰੇ ਸਭ ਠੀਕ ਠਾਕ ਹੋਣਗੇ। ਅਸੀਂ ਅੱਜ ਜਾ ਰਹੇ ਹਾਂ ਜੀ ਮੰਡੀ ਗੁਰਦੁਆਰਾ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਦੁਆਰਾ ਹੈ। ਜਦੋਂ ਆਪਾਂ ਕੀਰਤਪੁਰ ਸਾਹਿਬ ਤੋਂ ਜਾਂਦੇ ਹਾਂ ਤਾਂ ਟੋਟਲ ਸੱਤ ਟਨਲ ਆਉਂਦੇ ਨੇ ਰਸਤੇ 'ਚ, ਅਤੇ ਸੱਤ ਨੰਬਰ ਟਨਲ ਅਸੀਂ ਕ੍ਰੋਸ ਕਰਦੇ ਹਾਂ ਅਤੇ ਉਹਦੇ ਨਾਲ ਹੀ ਬਾਏ ਟਰਨ ਨਾਲ ਛੋਟਾ ਜਿਹਾ ਟਰਨ ਯੂ ਟਰਨ ਲੈ ਲਈਏ ਤਾਂ ਕਿਲੋਮੀਟਰ ਦੀ ਦੂਰੀ 'ਤੇ ਗੁਰਦੁਆਰਾ ਮੰਡੀ ਵਾਲਾ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਵਾਹਿਗੁਰੂ ਮਿਹਰ ਕਰੇ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇੱਧਰ ਲੰਗਰ ਹਾਲ, ਪਿੱਛੇ ਸਰਾਂ ਬਣੀ ਆ ਰਹਿਣ ਵਾਸਤੇ, ਰੂਮ ਵਗੈਰਾ ਸਭ ਕੁਛ ਹੈਗਾ। ਬਹੁਤ ਵਧੀਆ ਲੋਕੇਸ਼ਨ ਆ, ਬਹੁਤ ਵਧੀਆ ਪਾਰਕਿੰਗ ਬਹੁਤ ਵੱਡੀ ਆ, ਸਾਰਾ ਕੁਛ ਬਹੁਤ ਵਧੀਆ। ਚਲੋ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ ਅੰਦਰ। ਸਤਿਨਾਮ ਸ੍ਰੀ ਵਾਹਿਗੁਰੂ। ਇੱਥੇ video ਬਣਾਉਣਾ ਅਲਾਊਡ ਨਹੀਂ ਆ, ਪਰ ਚਲੋ ਫਿਰ ਅਸੀਂ ਬਾਬਾ ਜੀ ਨੂੰ ਪੁੱਛ ਕੇ ਅਤੇ ਛੋਟੀ ਜਿਹੀ ਇੱਕ video ਸ਼ੂਟ ਕੀਤੀ ਆ। ਮੈਂ ਚਲੋ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ। ਇੱਥੇ ਬਾਬਾ ਜੀ ਦੀਆਂ ਪੰਜ ਨਿਸ਼ਾਨੀਆਂ ਪਈਆਂ ਨੇ। ਹਾਂਜੀ ਸੰਗਤ ਜੀ, ਇੱਥੇ ਪਈਆਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਪੰਜ ਨਿਸ਼ਾਨੀਆਂ। ਦੇਖੋ ਜੀ, ਇੱਕ ਪਹਿਲੇ ਇੱਕ ਨੰਬਰ 'ਤੇ ਜੀ ਗੁਰੂ ਸਾਹਿਬ ਦਾ ਪਲੰਘ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪਲੰਘ, ਉਹਦੇ ਉੱਪਰ ਤਲਾਈ ਦੇਖੋ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਆ। ਬਹੁਤ ਵਧੀਆ ਕਵਰ ਕੀਤੀ ਹੈ ਗਲਾਸ ਦੇ ਵਿੱਚ। ਇਹ ਤੁਹਾਨੂੰ ਪਤਾ ਹੀ ਆਪਣੇ ਲੋਕਾਂ ਦਾ, ਮੱਥੇ ਟੇਕ ਟੇਕ ਕੇ ਲੈ ਜਾਣਾ ਸਭ ਕੁਝ ਖਿੱਚ ਖਿੱਚ ਕੇ। ਉਸ ਤੋਂ ਅੱਗੇ ਚੱਲਦੇ ਹਾਂ ਜੀ, ਅੱਗੇ ਗੁਰੂ ਸਾਹਿਬ ਦੀ ਰਬਾਬ ਪਈ ਹੈ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ। ਬਹੁਤ ਵਧੀਆ ਜੀ, ਦਰਸ਼ਨ ਕਰਕੇ ਮਨ ਬਾਗੋ ਬਾਗ ਹੋ ਜਾਂਦਾ। ਜ਼ਰੂਰ ਸੰਗਤਾਂ ਜਾਣ ਉੱਥੇ। ਅੱਗੇ ਆ ਜੀ ਚੌਥੇ ਨੰਬਰ 'ਤੇ ਆ ਜੀ ਬੰਦੂਕ ਗੁਰੂ ਸਾਹਿਬ ਜੀ ਦੀ। ਬੰਦੂਕ ਦੇਖੋ ਕਿੱਡੀ ਵੱਡੀ ਹੈ ਜੀ। ਫਿਰ ਅੱਗੇ ਕੁੱਪੀ ਹੈ ਜੀ। ਇਹ ਪੰਜ ਨਿਸ਼ਾਨੀਆਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਜੀ। ਜਦੋਂ ਗੁਰੂ ਸਾਹਿਬ ਰਵਾਲਸਰ ਆਏ ਸੀ ਤਾਂ ਉਤੋਂ ਅੱਗੇ ਫਿਰ ਗੁਰੂ ਸਾਹਿਬ ਜੀ ਇੱਥੇ ਆਏ ਸੀ। ਇੱਥੇ ਦਾ ਰਾਜਾ ਸੀ ਸਿੱਧ ਸੈਣ, ਉਹ ਗੁਰੂ ਗੋਬਿੰਦ ਸਾਹਿਬ ਨੂੰ ਰਿਕੁਐਸਟ ਕਰਕੇ ਇੱਥੇ ਲੈ ਕੇ ਆਇਆ ਸੀ ਗੁਰੂ ਸਾਹਿਬ ਜੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ, ਮਾਤਾ ਗੁਜਰੀ ਜੀ ਦੇ ਨਾਲ ਇੱਥੇ ਆਏ ਸੀਗੇ ਇਸ ਸਥਾਨ 'ਤੇ। ਬਾਕੀ ਦਾ ਇਤਿਹਾਸ ਬਹੁਤ ਲੰਬਾ ਜੀ, ਵਾਹਿਗੁਰੂ ਮਿਹਰ ਕਰੇ ਦੂਜੀ video ਜ਼ਰੂਰ ਸੁਣਾਵਾਂਗੇ। ਬਾਕੀ ਜਿੰਨੀਆਂ ਵੀ ਸੰਗਤਾਂ ਜੀ ਇੱਧਰ ਜਾਂਦੀਆਂ ਨੇ ਆਪਣੀਆਂ ਮਣੀਕਰਨ ਸਾਹਿਬ ਸਾਹਿਬ ਇੱਥੇ ਸਟੇਅ ਕਰਦੀਆਂ ਨੇ। ਇੱਥੇ ਰਿਹਾਇਸ਼ ਬਹੁਤ ਵਧੀਆ ਬਣਾ ਰੱਖੀ ਬਾਬਿਆਂ ਨੇ। ਬਿਲਕੁਲ ਬਿਆਸ ਬਿਆਸ ਦਰਿਆ ਦੇ ਕੰਢੇ ਤੋਂ ਉੱਪਰ ਗੁਰਦੁਆਰਾ ਸਾਹਿਬ ਹੈ। ਲੋਕੇਸ਼ਨ ਬਹੁਤ ਵਧੀਆ ਹੈ, ਸਭ ਕੁਛ ਬਹੁਤ ਵਧੀਆ ਜੀ। ਜ਼ਰੂਰ ਆਓ ਜੀ ਦਰਸ਼ਨਾਂ ਨੂੰ। ਵਾਹਿਗੁਰੂ ਮਿਹਰ ਕਰੇ ਫਿਰ video ਬਣਾਵਾਂਗੇ, ਫਿਰ ਉਹਦੇ 'ਚ ਪੂਰਾ ਇਤਿਹਾਸ ਦੱਸਾਂਗੇ ਗੁਰਦੁਆਰਾ ਸਾਹਿਬ ਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ, ਰੱਬ ਭਲੀ ਕਰੇ।